ਬਹੁਤ ਬਹੁਤ ਧੰਨਵਾਦ ਜੀ ਅੱਜ ਇੱਕ ਬਹੁਤ ਹੀ ਅਹਿਮ ਮੁੱਦਾ ਜਿਹੜੇ ਪੰਜਾਬ 'ਚ ਬਦਲਾ ਦੀ ਗੱਲ ਕਰਦੇ ਸੀ ਜਿਹੜੇ ਪੰਜਾਬ 'ਚ ਇਹ ਕਹਿੰਦੇ ਸੀ ਕਿ ਕੋਈ ਬੰਦਾ ਦੁਖੀ ਨਹੀਂ ਹੋਊਗਾ ਲੋਕਤੰਤਰ ਦੀਆਂ ਵੱਡੀਆਂ-ਵੱਡੀਆਂ ਫੜਾਂ ਮਾਰਨ ਵਾਲੇ ਮੁੱਖ ਮੰਤਰੀ ਪੰਜਾਬ ਤੇ ਉਹਨਾਂ ਦੇ ਚਹੇਤੇ ਐਮਐਲਏ ਸਹਿਬਾਨ ਉਹਨਾਂ ਦੀ ਅੱਜ ਇੱਕ ਕਰਤੂ ਤੁਹਾਨੂੰ ਇੱਥੇ ਦੱਸਣੀ ਚਾਹਣਾ ਕਿ ਬਹੁਤ ਹੀ ਮੰਤ ਭਾਗੀ ਘਟਨਾ ਜਿਹੜੀ ਹੈ ਉਹ ਅੱਜ ਸਾਡੇ ਹਲਕੇ ਸੰਗਰੂਰ ਦੇ ਵਿੱਚ ਸੰਗਰੂਰ ਦੇ ਭਵਾਨੀਗੜ੍ਹ ਬਲਾਕ ਦੇ ਵਿੱਚ ਹੋਈ ਹੈ ਜਿੱਥੇ ਜਿਹੜਾ ਜ਼ਿਲ੍ਹਾ ਮੁੱਖ ਮੰਤਰੀ ਭਗਵੰਤ ਮਾਨ ਦਾ ਤੇ ਜਿੱਥੇ ਬੀਬੀ ਨਰਿੰਦਰ ਕੌਰ ਭਰਾਜ ਐਮ ਐਲ ਏ ਨੇ ਉਸ ਹਲਕੇ ਦੇ ਜਿਹੜਾ ਮੁੱਖ ਮੰਤਰੀ ਦੇ ਜ਼ਿਲ੍ਹੇ ਚ ਪੈਂਦਾ ਹੈ ਪਿਛਲੇ ਤੁਸੀਂ ਦੇਖਿਆ ਹੋਣਾ ਕਿ ਤਿੰਨਾਂ ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਆਈ ਹੈ ਸਭ ਤੋਂ ਪਹਿਲਾਂ ਜਿਹੜਾ ਰੌਲਾ ਪਿਆ ਸੀ ਭਵਾਨੀਗੜ੍ਹ ਟਰੱਕ ਨਿਆਂ ਦਾ ਉਹ ਸੰਗਰੂਰ ਜਿਹੜਾ ਇਹ ਦੇ ਵਿੱਚ ਜਦੋਂ ਸਰਕਾਰ ਬਣੀ ਬਣੀ ਸੀ ਉਸ ਸਮੇਂ ਚ ਪਵਾਨੀ ਘਾਟ ਟ੍ਰੱਕ ਹੁੰਦਾ ਰੌਲਾ ਹੋਇਆ ਸੀ ਤੇ ਬੜੇ ਵੱਡੇ ਵੱਡੇ ਧਰਨੇ ਲੱਗੇ ਸੀ ਕਿਉਂ ਲੱਗੇ ਸੀ ਕਿਉਂਕਿ ਉਦੋਂ ਇਹ ਕਿਹਾ ਜਾਂਦਾ ਸੀ ਕਿ ਜੀ ਅਸੀਂ ਲੋਕਤੰਤਰ ਤਰੀਕੇ ਨਾਲ ਪ੍ਰਧਾਨ ਚੁਣਾਂਗੇ ਇਲੈਕਸ਼ਨ ਕਰਾਵਾਂਗੇ ਪਰ ਪਿਛਲੇ 3 ਸਾਲਾਂ ਤੋਂ ਇੱਕ ਡਿਸਾਈਡ ਕੀਤਾ ਗਿਆ ਕਿ ਜੀ 5 ਸਾਲਾਂ ਦੇ ਪ੍ਰਧਾਨ ਪਹਿਲੇ ਫੈਸਲੇ ਕਰ ਲੋ ਤੇ ਉਹ ਪ੍ਰਧਾਨ ਜਿਹੜੇ ਬਣਾਏ ਗਏ ਉਹਨਾਂ ਤੋਂ ਬਕਾਇਦਾ ਤੌਰ ਤੇ ਜੋ ਸਨ ਮੈਨੂੰ ਪਤਾ ਲੱਗਿਆ ਉਹਨਾਂ ਤੋਂ ਬਕਾਇਦਾ ਤੌਰ ਤੇ ਪੈਸੇ ਲੈ ਕੇ ਪ੍ਰਧਾਨ ਉਹਨਾਂ ਦੇ ਚੁਣੇ ਗਏ ਉਨ੍ਹਾਂ ਦੇ ਨਾਲ ਸੌਦਾ ਕੀਤਾ ਗਿਆ ਤੇ ਅੱਜ ਇੱਕ ਜਿਹੜੀਆਂ ਹੱਦਾਂ ਬੇਸ਼ਰਮੀ ਦੀਆਂ ਮੈਂ ਕਹਿ ਸਕਦਾ ਉਹ ਪਾਰ ਕੀਤੀਆਂ ਨੇ ਮੌਜੂਦਾ ਐਮਐਲਏ ਨਿਰਿੰਦਰ ਕੌਰ ਭਰਾਏ ਨੇ ਭਵਾਨੀਗੜ੍ਹ ਦੇ ਵਿੱਚ ਸਰਦਾਰ ਮਨਜੀਤ ਸਿੰਘ ਕਾਕਾ ਜੀ ਦੀ ਇਹ ਤੀਜੀ ਟਰਮ ਤੀਜੇ ਸਾਲ 'ਚ ਉਹਦੀ ਵਾਰੀ ਸੀ ਜੋ ਪਰਚੀਆਂ ਪਾ ਕੇ ਇਹਨਾਂ ਨੇ ਡਿਸਾਈਡ ਕੀਤਾ ਸੀ ਉਹ ਅੱਜ ਇੱਥੇ ਮੈਂ ਇੱਕ ਵੀਡੀਓ ਦਿਖਾਉਣੀ ਚਾਹਨਾ ਕਿ ਜਿਹੜਾ ਉਹਨਾਂ ਨੇ ਜਦੋਂ ਡਿਸਾਈਡ ਕੀਤਾ ਪ੍ਰਧਾਨਗੀ ਵਾਸਤੇ ਵਾਰੀ ਉਹਦੀ ਆਈ 30 ਲੱਖ ਰੁਪਈਆ ਉਹਨੇ ਦਿੱਤਾ ਪਰ ਉਹ 30 ਲੱਖ ਰੁਪਏ ਵਾਪਸ ਕਰਕੇ 50 ਲੱਖ ਰੁਪਏ ਜਿਹੜਾ ਹੈ ਉਹ ਜਿਹੜਾ ਲੈ ਕੇ ਕਿਸੇ ਤੇ ਉਹਨੂੰ ਅੱਜ ਕਿਸੇ ਬੰਦੇ ਨੂੰ ਪ੍ਰਧਾਨ ਬਣਾਤਾ ਇਹ ਉਥੇ ਦੇ ਲੋਕਾਂ ਦੀ ਬੋਲੀ ਹੈ ਤੇ ਅੱਜ ਜਿਹੜੀ ਇੱਕ ਵੱਡੀ ਮੰਦਭਾਗੀ ਹੈ ਜਿਹੜੇ ਲੋਕ ਪੈਸਾ ਤਾਂ ਖਾਂਦੇ ਸੀ ਅੱਜ ਪੰਜਾਬ ਦੀ ਨੌਜਵਾਨੀ ਨੂੰ ਵੀ ਖਾਣ ਲੱਗੇ ਉਹ ਲੋਕ ਇਹ ਐਮਐਲਏ ਨੇ ਆ ਸੁਣੋ ਥੋੜਾ ਜਿਆਦਾ ਜ਼ਰੂਰ ਦੇਖਿਓ ਉਹ ਬੋਏ ਲੱਕ ਕਰੇ ਸਾਲੇ ਬੜੇ ਬੜਾ ਬਾਈ ਸਹੀ ਕਰ ਚੱਲੇ ਰਹੇ ਆ ਬਾਬਾ ਲੱਕ ਦੇਣਾ ਵੇ ਗੱਡੀ ਨਹੀਂ ਆ ਗਈ ਯਾਰ ਕੋਈ ਓਏ ਗੱਡੀ ਕੋਈ ਨਹੀਂ ਆ ਗਈ ਓਏ ਇਹਦੇ ਵਿੱਚ ਆਹ ਜਿਹੜੀ ਆ ਅੱਗੇ ਇਹ ਇਹ ਉੱਥੇ ਦੇ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਇਹ ਖਬਰ ਚੱਲੀ ਹੈ ਆ ਤੁਹਾਨੂੰ ਦਿਖਾਉਣੀ ਚਾਹਣਾ ਆ ਜਿੰਨਾ ਰੌਲਾ ਪੈ ਰਿਹਾ ਹਾ ਲੋਕੀਂ ਨਹੀਂ ਗਏ ਪੂਰੇ ਕੀ ਕਰਦੇ ਇੱਥੇ ਵੀਰੇ ਸੇਜ ਬੰਦੇ ਦੀ ਆਪ ਕੀ ਵਾਰੀ ਸੀ ਅੱਛੇ ਕੀ ਦੀ ਗਾਉਂ ਕੀ ਨਾ ਉੱਠੇ ਇਹ ਲੋਕਲ ਬੰਦੇ ਆ ਆਪਣੇ ਬਗਵਾਲੇ ਤੋਂ ਠੀਕ ਹੈ ਜੀ ਤੇ ਇਹ ਇਹ ਜਿਹੜਾ ਗਰੁੱਪ ਆਉਣਾ ਨਾ ਉਹ ਹੰਪਾ ਬਣਾ ਕੇ ਕੀ ਕਰਕੇ ਗਿਆ ਉਸੇ ਗਰੁੱਪ ਦਾ ਬੰਦਾ ਹੈ ਇਹ ਫਿਰ ਅੱਛਾ ਵੀ ਮੜਮੜ ਕੇ ਉਹਨਾਂ ਨੂੰ ਪ੍ਰਧਾਨ ਕੀ ਦੇਈ ਜਾਂਦੇ ਨੇ ਹੀ ਗਏ ਜਰੂਰ ਕਰਦਾ ਜਿਹੜਾ ਨਿੰਦਕੋ ਭਾਜਨੇ ਇਹ ਪਰ ਤਾਂ ਕਿਹ ਕਿੱਤੋਂ ਪੈਸੇ ਬਾਈਸੇ ਲੈ ਆਇਨੇ ਫਿਰ 3 3 ਲੱਖ ਰੁਪਈਆ ਇਹਨੇ 55 ਲੱਖ ਰੁਪਈਆ ਦਿੱਤਾ ਇਹਨੇ 55 ਲੱਖ ਦਿੱਤਾ ਹਾਂ ਪੈਸੇ ਇਹ ਹੁਣ ਜਿਹੜੇ ਬੰਦੇ ਨੇ ਇਹ ਕਹਿ ਰਹੇ ਨੇ ਕਿ ਉਸੇ ਗਰੁੱਪ ਦਾ ਜਿਹੜੀ ਉਹਨਾਂ ਦੇ ਘਾਪਲੇ ਨੇ ਉਹਨਾਂ ਨੂੰ ਲੁਕਾਉਣ ਵਾਸਤੇ ਉਸੇ ਗਰੁੱਪ ਦਾ ਬੰਦਾ ਜਿਹੜਾ ਹੈ ਪ੍ਰਧਾਨ ਬਣਾਤਾ ਪਿਛਲੇ ਦਿਨੀ ਮੀਡੀਆ ਦੇ ਵਿੱਚ ਖਬਰਾਂ ਵੀ ਇਹ ਆਈਆਂ ਕਿ 2 ਕਰੋੜ ਦਾ ਘਪਲਾ ਜਿਹੜਾ ਪਵਾਨੀਗਾ ਟਰੱਕ ਨਿਓਂ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਹੋਇਆ ਹੈ ਬੜੀ ਹੈਰਾਨੀ ਦੀ ਗੱਲ ਹੈ ਤੇ ਮੰਦਭਾਗੀ ਹੈ ਕਿ ਗਰੀਬ ਆਪਰੇਟਰਾਂ ਦਾ ਪੈਸਾ ਖਾ ਕੇ ਬੰਦੇ ਜਾਣਗੇ ਕਿੱਥੇ ਤੇ ਅੱਜ ਇਹ ਕਿਹਾ ਜਾ ਰਿਹਾ ਕਿ ਕਿਸ ਤੋਂ 30 ਲੱਖ ਰੁਪਏ ਲਿਆ ਉਹਨੂੰ 30 ਲੱਖ ਵਾਪਸ ਕਰਕੇ 55 ਲੱਖ ਰੁਪਏ ਵਾਲਾ ਪ੍ਰਧਾਨ ਬਣਤਾ ਤੇ ਅੱਜ ਉਹ ਮੁੰਡਾ ਜਿਹੜਾ ਨੌਜਵਾਨ ਸਾਥੀ ਆ ਸਾਡਾ ਉਹ ਸਲਫਾਸ ਪੀ ਗਿਆ ਤੇ ਅੱਜ ਇਸ ਟਾਈਮ ਪਟਿਆਲੇ ਐਡਮਿਟ ਹੋਇਆ ਉਹ ਬਹੁਤ ਮਾੜਾ ਤੇ ਮੈਂ ਮੁੱਖ ਮੰਤਰੀ ਪੰਜਾਬ ਨੂੰ ਇਹ ਗੱਲ ਕਰਨੀ ਚਾਹਣਾ ਡੀਜੀਪੀ ਪੰਜਾਬ ਨੂੰ ਇਹ ਕਹਿਣਾ ਚਾਹਣਾ ਕੇ ਮੁੱਖ ਮੰਤਰੀ ਸਾਹਿਬ ਬਹੁਤ ਬਦਲਾਅ ਹੋ ਗਿਆ 70 ਸਾਲਾਂ ਚ ਕਦੇ ਨਹੀਂ ਹੋਇਆ ਸੀ ਕਿ ਤੁਸੀਂ ਜਿਹੜਾ ਟਰੱਕ ਨਿਆਂ ਦੀਆਂ ਪ੍ਰਧਾਨਗੀਆਂ ਚੋਂ ਕਰੋੜਾਂ ਰੁਪਇਆ ਖਾਂਦੇ ਹੋਣ ਕੋਈ ਬੰਦੇ ਅੱਜ ਤੁਹਾਡੇ ਐਮਐਲਏ ਇਸ ਹਾਲਾਤ ਤੇ ਆ ਗਏ ਕਿ ਉਹ ਕਰੋੜਾਂ ਕਰੋੜਾਂ ਰੁਪਇਆ ਜਿਹੜਾ ਉਹ ਟਰੱਕ ਨਿਆਂ ਦੇ ਜਿਹੜੇ ਗਰੀਬ ਆਪਰੇਟਰਾਂ ਦਾ ਪੈਸਾ ਖਾ ਰਹੇ ਨੇ ਅੱਜ ਅਸੀਂ ਮੰਗ ਕਰਦੇ ਆ ਮੈਂ ਨਰਿੰਦਰ ਕੌਰ ਭਰਾਏ ਨੂੰ ਐਮਐਲਏ ਮੌਜੂਦਾ ਸੰਗਰੂਨ ਨੇ ਗੱਲ ਕਹਿਣੀ ਚਾਹਣਾ ਕਿ ਉਹ ਨੌਜਵਾਨ ਸਾਥੀ ਜਿੱਦੀ ਹਾਲਾਤ ਅੱਜ ਗੰਭੀਰ ਹੈ ਜਿਨੇ ਸਲਫਾਸ ਪੀਤੀ ਹੈ ਥੋਟੇ ਕਰਕੇ ਤੁਸੀਂ ਉਹਨੂੰ ਉਕਸਾਇਆ ਤੁਸੀਂ ਉਹਦੇ ਨਾਲ ਧੋਖਾ ਕੀਤਾ ਤੇ ਉਹ ਬੰਦਾ ਅੱਜ ਜਿਹੜਾ ਸੁਸਾਈਡ ਅਟੈਂਪਟ ਕੀਤੀ ਆ ਉਹਨੇ ਉਹਦੇ ਲਈ ਤੁਹਾਡੇ ਤੇ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਨਰਿੰਦਰ ਕੌਰ ਭਰਾਏ ਨੂੰ ਇਹ ਕਹਿਣਾ ਕਿ ਇਸ ਚੀਜ਼ ਬਾਰੇ ਕਲੀਅਰ ਜਿਹੜੀ ਹੈ ਹੁਣੇ ਜਲ ਤੋਂ ਜਲਦ ਕੀਤਾ ਜਾਵੇ ਤੇ ਜਨਤਕ ਤੌਰ ਤੇ ਜਿਹੜਾ ਨੈਤਿਕ ਤੌਰ ਤੇ ਜਿਹੜਾ ਉਹ ਅਸਤੀਫਾ ਦੇਵੇ ਦੇਖਦੇ ਆ ਕਿ ਭਗਵੰਤ ਮਾਨ ਸਾਹਿਬ ਤੁਸੀਂ ਇਸ ਕੰਮ ਦੇ ਵਿੱਚ ਕੀ ਕਰਦੇ ਹੋ ਤੇ ਨਰਿੰਦਰ ਕੌਰ ਭਰਾਏ ਨੂੰ ਵੀ ਬੇਨਤੀ ਕਰਦੇ ਆ ਅਪੀਲ ਕਰਦੇ ਤੇ ਚੇਤਾਵਨੀ ਵੀ ਦਿੰਦੇ ਆ ਨਾਲ ਕਿ ਤੁਸੀਂ ਜਲ ਤੋਂ ਜਲ ਦੇ ਇਸ ਚੀਜ਼ ਦੇ ਵਿੱਚ ਆਪਣੀ ਜਿਹੜੀ ਸ਼ਮੂਲੀਅਤ ਹੈ ਉਹਨੂੰ ਕਲੀਅਰ ਕਰੋ ਨਹੀਂ ਤਾਂ ਇਹ ਰੂਪ ਜਿਹੜਾ ਬਹੁਤ ਵੱਡਾ ਲੂਗਾ ਚਾਹੇ ਸਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈਣ ਚਾਹੇ ਦੇ ਖਿਲਾਫ ਕੁਝ ਵੀ ਕਰਨਾ ਪਵੇ ਪਰ ਉਸ ਨੌਜਵਾਨ ਨੂੰ ਇਨਸਾਫ ਅਸੀਂ ਦਵਾ ਕੇ ਰਹਾਗੇ ਪੂਰੀ ਟੀਮ ਜਿਹੜੀ ਹੈ ਸਾਡੀ ਉਸ ਨੌਜਵਾਨ ਦੇ ਨਾਲ